ਮਾਧਵ ਮਹਾਜੋਤ ਮਦ ਮਰਦਨ।
ਮਾਧਵ ਮਹਾਜੋਤ ਮਦ ਮਰਦਨ, ਮਾਧਵ ਹੈ ਇਹ, ਮਾਧਵ ਮਹਾਜੋਤ ਹੈ, ਮਾਧਵ ਹੀ ਮਹਾਜੋਤ ਹੈ। ਮਦ ਮਰਦਨ,
ਮਦ ਮਰਦਨ,
ਹੰਕਾਰ ਦਾ ਨਾਸ਼ ਕਰਨ ਵਾਲਾ,
ਮਦ ਮਰਦਨ।
ਹੰਕਾਰ ਉਹ ਚ ਨਹੀਂ ਪੈਦਾ ਹੁੰਦਾ। ਇੰਨੀ ਜੋਤ ਤੇਜ਼ ਹੈ, ਉੱਥੇ ਹਨੇਰਾ ਪੈਦਾ ਨਹੀਂ, ਹਨੇਰੇ ਬਿਨਾਂ ਹੰਕਾਰ ਨਹੀਂ ਪੈਦਾ ਹੁੰਦਾ। ਹੰਕਾਰ ਜਦ ਪੈਦਾ ਹੁੰਦਾ ਜਾਂ ਅਗਿਆਨਤਾ ਹੋਵੇ, ਭਰਮ ਹੋਵੇ, ਭਰਮ ਤੋਂ ਬਿਨਾਂ ਨਹੀਂ ਪੈਦਾ ਹੁੰਦਾ।
ਮਾਨ
ਇੱਕ ਕਿਸਮ ਦਾ ਜਾਲਾ ਹੈ ਧਰਤੀ 'ਚ ਪਹਿਲਾਂ ਪੈਦਾ ਹੁੰਦਾ। ਜਿਹੜੀ ਧਰਤੀ ਗਿੱਲੀ ਹੋਵੇ ਨਾ, ਪਾਣੀ ਹੋਵੇ, ਪਾਣੀ 'ਚ ਪਹਿਲਾਂ ਜਾਲਾ ਪੈਦਾ ਹੋ ਗਿਆ। ਜਾਲਾ ਕੀ ਹੈ? ਜਾਲਾ ਹੈ ਭਰਮ। ਉਹ ਜਾਲੇ ਤੋਂ ਬਾਅਦ ਕੁਝ ਪੈਦਾ ਹੋਇਆ, ਫਿਰ ਜਾਲੇ ਤੋਂ ਬਾਅਦ ਕਾਈ ਪੈਦਾ ਹੋਈ ਹੈ। ਕਾਈ ਜਿਹੜੇ ਪੈਦਾ ਹੋਈ ਹੈ ਬਾਅਦ 'ਚ ਪੈਦਾ ਹੋਈ ਹੈ, ਪਹਿਲਾਂ ਜਾਲਾ ਪੈਦਾ ਹੋਇਆ। ਜਾਲਾ ਭਰਮ ਦਾ, ਮਿਟੇ ਨਾ ਭਰਮ ਕੀ ਕਾਈ।
ਕਾਈ।
ਉਹ ਕਾਈ ਕਾਈ ਚ ਫਿਰ ਜੀਵ ਪੈਦਾ ਹੋਇਆ, ਕਾਈ ਚ ਭਰਮ ਪੈਦਾ ਹੋਇਆ। ਉਧਰ ਦੇਖੋ ਨਾ, ਉਹ ਨਿਰਾਕਾਰੀ ਦੁਨੀਆ ਦੇ ਵਿੱਚ ਜਿਹੜੇ ਜੀਵ ਪੈਦਾ ਹੋਣੇ, ਇੱਥੇ ਕਾਈ ਚ ਪੈਦਾ ਹੋਣੇ ਸੰਸਾਰੀ, ਨਿਰਾਕਾਰੀ ਭਰਮ ਚ ਪੈਦਾ ਹੋਣੇ ਬਕਾਰ।
ਉੱਥੇ ਭਰਮੇ ਕਾਈ ਹੈ।
ਉਹ ਬਕਾਰ ਜਿਹੜੇ ਜੀਵ ਨਾ ਉੱਗਣ, ਉਹ ਭਰਮ ਚ ਪੈਦਾ ਹੋਣੇ ਨੇ ਸਾਰੇ, ਭਰਮ ਕਾਈ ਹੈ। ਇੱਧਰ ਕਾਈ ਪਾਣੀ ਚ ਪੈਦਾ ਹੁੰਦੀ ਹੈ ਹਰਿਆਈ, ਉਧਰ ਕਾਈ ਭਰਮ। ਉਹ ਜੇ ਜਗ੍ਹਾ ਕੋਈ ਹੋਊ ਸਰੀਰ, ਸਾਰਿਆਂ ਦਾ ਸਰੀਰ ਭਰਮ ਦਾ ਸਰੀਰ, ਜਿਹੜੇ ਹਉਮੈ ਦਾ ਸਰੀਰ ਹੈ ਭਰਮ। ਬਣੂਗਾ ਜਾ ਕੇ ਹਉਮੈ ਪੈਦਾ ਹੋਣਾ ਕਿੱਥੋਂ? ਦੇਹ ਤਾਂ ਚਾਹੀਦੀ ਹੈ ਕੋਈ, ਭਰਮੇ ਦੇਹ ਉਹਦੀ, ਉਹਦੇ ਨਹੀਂ ਕੋਈ ਹੈ ਵਜੂਦ ਕਾਸੇ ਤਾਂ ਬਣੂਏ ਆ ਕੇ। ਪੈਦਾ ਕਿੱਥੋਂ ਹੁੰਦਾ? ਭਰਮ ਤੋਂ। ਕਾਈ ਤੋਂ ਜੀਵ ਪੈਦਾ ਹੁੰਦਾ, ਜਿਵੇਂ ਦੇਹ ਪੈਦਾ ਕਰਦਾ, ਇਵੇਂ ਜਿਹੜਾ ਭਰਮ ਹੈ ਉਹ ਭਰਮ ਦੇ ਵਿੱਚ ਆ ਕੇ ਹਉਮੈ ਪੈਦਾ ਹੁੰਦੀ ਹੈ।
ਹਉਮੈ ਪੈਦਾ।
ਦੇਹ ਪੜਨੀ ਉੱਥੋਂ ਸਾਰਿਆਂ ਦੀ, ਭਰਮ ਕੀ ਕਾਈ ਤਾਂ ਕਿਹਾ ਹੋਇਆ।